ਅੱਜ ਤੁਹਾਨੂੰ ਨਵਾਂ ਚੀਜ਼ ਦਿਖਾਉਣਾ ਜੀ, ਜਿਪਸੀ ਚ ਪੀਟਰ ਦਾ ਇੰਜਨ। ਆਹ ਪੀਟਰ ਇੰਜਨ ਦਿਖਾਉਣਾ ਜੀ ਤੁਹਾਨੂੰ, ਆਹ ਦੇਖੋ ਜੀ ਜਿਪਸੀ ਚ। ਆਹ ਦੇਖੋ ਜੀ ਬਾਈ ਜੀ ਦੀ ਕਿੰਨੀ ਐਵਰੇਜ ਆ?
ਚਾਲੀ ਦੀ ਐਵਰੇਜ ਘੱਟੋ ਘੱਟ।
ਚਾਲੀ ਦੀ ਐਵਰੇਜ ਵੀ। ਆਹ ਦੇਖੋ ਜਗਾੜੀ ਹੁੰਦਾ, ਜੱਟ ਜਗਾੜੀ ਹੈ ਜੀ। ਦੇਖੋ ਦੇਖੋ ਜੀ, ਉਮੀਦ ਗੁਰੂ ਇੰਜਨ ਫਿੱਟ ਕਰਦਾ ਜੀ ਨਾਲ ਇਹਦੇ। ਬਾਹਲੇ ਵੱਡੇ ਦਿਮਾਗ ਆ ਜੀ ਲੋਕਾਂ ਦੇ ਅੱਜ ਕੱਲ੍ਹ। ਬਹੁਤ ਵਧੀਆ ਚੀਜ਼ ਹੈ ਜੀ, ਚਾਲੀ ਦੀ ਐਵਰੇਜ ਹੈ ਇਹਦੀ। ਦੇਖਣ ਨੂੰ ਸਾਰੀ ਜਿਪਸੀ ਲੱਗਦੀ ਹੈ ਇਹ। ਚਾਲੀ ਦੀ ਐਵਰੇਜ ਬਹੁਤ ਹੁੰਦੀ ਹੈ ਜੀ, ਦੇਖੋ।
ਤੇ ਬਣਾ ਲਓ ਵਾਲੇ ਖੇਤਾਂ ਦੇ ਨੇ।
ਹਾਂਜੀ ਹਾਂਜੀ, ਬਹੁਤ ਵਧੀਆ ਐਵਰੇਜ ਹੈ ਜਿਪਸੀ ਦੀ, ਜਿਪਸੀ ਹੈ ਜੀ। ਉਵੇਂ ਬ੍ਰੇਕ, ਉਵੇਂ ਸਾਰਾ ਇੰਜਨ। ਦੇਖੋ ਜੀ, ਦੇਖ ਸਕਦੇ ਹੋ ਤੁਸੀਂ ਸਾਰੀ ਜਿਪਸੀ। ਜੱਟ ਜਗਾੜੀ ਹੈ ਜੀ, ਚਾਲੀ ਦੀ ਐਵਰੇਜ ਜਿਪਸੀ ਦੀ।
ਨਾ ਉਹ ਕੀ ਆ ਕੱਟ।
ਨਾਲੇ ਗੱਡੀ ਦੇਖੋ, ਨਾਲੇ ਕੱਦੂਪੁਰੀ ਤੋਂ।